ਜਿੰਦਾਬਾਦ, ਜਿੰਦਾਬਾਦ। ਆਪਣੇ ਹੱਕਾਂ ਲਈ ਲੜਨ ਵਾਲੇ ਕਿਸਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ।
ਭੇਜੂ ਆਪਦਾ ਡੀਓ ਲਾ ਕੇ ਇੱਥੇ ਸੀਐਮ ਸਾਹਿਬ ਨੂੰ ਭੇਜੋ, ਠੀਕ ਹੈ ਹਾਂਜੀ। ਉਹ ਮੈਂ ਆਪ ਉਹਨਾਂ ਸਰ, ਮੈਂ ਤੁਹਾਨੂੰ ਤੁਹਾਨੂੰ ਇੱਕ ਮਿੰਟ ਜਗਮੇਲ, ਇੱਕ ਮਿੰਟ, ਇੱਕ ਮਿੰਟ। ਮੈਂ ਨਾ ਸਰ ਕੁੱਡੀਆਂ ਸਾਹਿਬ ਬਾਹਰ ਗਏ ਨੇ, ਉਹਨਾਂ ਦੇ ਬੇਟੇ ਦੀ ਮੈਰਿਜ ਆ। ਮੈਂ ਜਿਹੜਾ ਖੇਤੀਬਾੜੀ ਮੰਤਰੀ ਆ, ਮੈਂ ਸ਼ਾਇਦ ਆਪ ਮਿਲਣ ਜਾਊਂਗਾ ਉੱਥੇ, ਸਾਰੀ ਗੱਲਬਾਤ ਜੋ ਵੀ ਹੈਗੀ ਆ ਸਾਰੀ ਗੱਲਬਾਤ ਰੱਖਾਂਗੇ, ਕਿਉਂਕਿ ਆਪਾਂ ਮਹਿੰਗੇ ਭਾਅ ਦਾ ਯੂਰੀਆ ਜਿਹੜਾ ਡੀਏਪੀ ਯੂਜ਼ ਕਰਦੇ ਆ ਜਾਂ ਯੂਰੀਆ ਯੂਜ਼ ਕਰਦੇ ਹਾਂ, ਜੋ ਕੋਈ ਵੀ ਕੋਈ ਕਮੀ ਪੇਸ਼ੀ ਰੁਕ ਗਈ, ਉਹ ਸਾਡੇ ਹੀ ਨੁਕਸਾਨ ਹੈ, ਕਿਸੇ ਹੋਰ ਦਾ ਨੁਕਸਾਨ ਨਹੀਂ। ਇੱਕ ਮੈਂ ਬੇਨਤੀ ਕਰੂੰਗਾ, ਕਿਉਂਕਿ ਤੁਸੀਂ ਤੁਹਾਡਾ ਲੋਕਾਂ ਨਾਲ ਸਿੱਧਾ ਕਿਸਾਨਾਂ ਨਾਲ ਸੰਪਰਕ ਹੈ, ਇੱਕ ਮੇਰੀ ਬੇਨਤੀ ਹੈ, ਜਿਹੜਾ ਜਾਲੀ ਦੁੱਧ ਬਣਦਾ ਉਹ ਤੋਂ ਆਪਾਂ ਜ਼ਰੂਰ ਸਾਨੂੰ ਦੱਸੋ।
ਸਾਡਾ ਮਸਲਾ ਤੀ ਪਾਣੀਆਂ ਦੇ ਪਾਣੀਆਂ ਦੇ ਮੁੱਦੇ ਤੇ ਮਸਲਾ ਤੀ। ਇਹ ਸੰਯੁਕਤ ਕਿਸਾਨ ਮੋਰਚੇ ਦਾ ਸਾਰੀਆਂ ਜਥੇਬੰਦੀਆਂ ਵੱਲੋਂ, ਸਾਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੰਤਰੀ ਸਾਹਿਬ ਨੂੰ ਰੈਸਟ ਹਾਊਸ 'ਚ ਮੰਗ ਪੱਤਰ ਦਿੱਤਾ। ਇਹਦੇ ਵਿੱਚ ਕਈ ਅਸੀਂ ਮੰਗਾਂ ਮੂੰਹ ਜ਼ਬਾਨੀ ਵੀ ਦੱਸੀਆਂ ਨੇ ਮੰਤਰੀ ਸਾਹਿਬ ਨੂੰ ਵੀ ਜਿਵੇਂ ਡੀਏਪੀ ਖਾਦ ਦੀ ਬਹੁਤ ਕਮੀ ਆ, ਜਿਵੇਂ ਕੋਈ ਨਕਲੀ, ਆਪ ਉਹਨਾਂ ਨੇ ਕਿਹਾ ਵੀ ਨਕਲੀ ਦੁੱਧ ਬਣਦਾ, ਉਹਨਾਂ ਨੂੰ ਇਹ ਵੀ ਦੱਸਿਆ ਵੀ ਤੁਹਾਡੇ ਸ਼ਹਿਰ 'ਚ ਇੱਕ ਸੌ ਚਾਲੀ ਰੁਪਏ ਬਰਫੀ ਵਿਕ ਰਹੀ ਆ। ਬਹੁਤ ਜਿਹੜੀਆਂ ਗੱਲਾਂ ਉਹਨਾਂ ਨੂੰ ਅਸੀਂ ਦੱਸੀਆਂ ਨੇ। ਚਲੋ ਇੰਨਾ ਕੁ ਸਾਨੂੰ ਵਧੀਆ ਰਿਹਾ ਵੀ ਮੰਤਰੀ ਸਾਹਿਬ ਨੇ ਅੱਗੇ ਤਾਂ ਪੀਏ ਨੂੰ ਭੇਜ ਦਿੰਦੇ ਨੇ ਜਾਂ ਕਿਸੇ ਹੋਰ ਨੂੰ ਭੇਜ ਦਿੰਦੇ ਨੇ, ਸਾਨੂੰ ਧਰਨਾ ਸਰਨਾ ਲਾਉਣਾ ਪੈਂਦਾ, ਪਰ ਮੰਤਰੀ ਸਾਹਿਬ ਨੇ ਸਾਨੂੰ ਵਿਸ਼ਵਾਸ ਵਧੀਆ ਦਿਵਾਇਆ। ਜਿਹੜਾ ਅਸੀਂ ਮੰਗ ਪੱਤਰ ਦੀ ਅੱਜ ਉਹਨਾਂ ਨੂੰ ਮੰਗ ਪੱਤਰ ਦੇਤਾ। ਸਾਡੀ ਸਾਰੀ ਜਥੇਬੰਦੀ ਇਕੱਠੀ ਸੀ, ਸਾਡਾ ਮੰਗ ਪੱਤਰ ਦਿੱਤਾ ਉਹਨਾਂ ਨੂੰ, ਮੰਗ ਪੱਤਰ ਦੇਣ ਵਾਸਤੇ ਆਏ ਤੇ ਅੱਜ ਦਾ ਸਾਡਾ ਮੇਨ ਮੁੱਦਾ ਇਹ।
ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਦੀ ਕਿ ਐਸਕੇਐਮ ਵੱਲੋਂ ਦੀ ਜੀ?
ਇਹ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੀ, ਸਾਰੀਆਂ ਜਥੇਬੰਦੀਆਂ ਵੱਲੋਂ।
ਤੇ ਪਰ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਹੀ ਇਕੱਠੀ ਹੋਈ ਹੈ ਜੀ।
ਇਹ ਸਾਡਾ ਜਿਹੜਾ ਤਿੰਨ ਬਲਾਕਾਂ ਦਾ ਪ੍ਰੋਗਰਾਮ ਹੋਇਆ, ਇਹ ਅਸੀਂ ਆਪਦਾ ਅਲੱਗ ਬਣਾ ਕੇ ਰੈਸਟ ਹਾਊਸ 'ਚ ਮੰਤਰੀ ਸਾਹਿਬ ਨੂੰ ਮਿਲ ਕੇ ਅਸੀਂ ਆਪਦਾ ਮੰਗ ਪੱਤਰ ਦੇ।
ਕਿਹੜੇ ਕਿਹੜੇ ਬਲਾਕ ਤੇ ਜੀ?
ਬਲਾਕ ਨਾਭਾ, ਬਲਾਕ ਸ- ਅਹ ਪਟਿਆਲਾ ਬੰਨ ਤੇ ਸਮਾਣਾ।
ਠੀਕ।
ਤਿੰਨ ਬਲਾਕ ਤੇ ਤਿੰਨੇ ਬਲਾਕ ਅਸੀਂ ਇਕੱਠੇ ਹੋ ਕੇ ਅੱਜ ਮੰਗ ਪੱਤਰ ਦਿੱਤਾ ਜ਼ਿਲ੍ਹਾ ਪ੍ਰਧਾਨ।
ਸਾਡਾ ਜਿਹੜਾ ਮੰਗ ਪੱਤਰ ਦੇਣਾ ਸੀ ਸੰਯੁਕਤ ਮੋਰਚੇ ਵੱਲੋਂ ਆਇਆ ਸੀ। ਇਹਦੇ ਵਿੱਚ ਕਾਫੀ ਏਜੰਡੇ ਪਏ ਹੋਏ ਤੇ ਮੰਗਾਂ ਤੀਆਂ, ਜਿਵੇਂ ਪਾਣੀ ਵਾਲਾ ਮੁੱਦਾ ਹੋ ਗਿਆ, ਦੁੱਧ ਵਾਲਾ ਹੋ ਗਿਆ, ਡੀਏਪੀ ਵਾਲਾ ਹੋ ਗਿਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਵੱਲੋਂ ਮੰਗ ਪੱਤਰ ਦਿੱਤੇ ਨੇ। ਸੋ ਇਸੇ ਕਰਕੇ ਅਸੀਂ ਵੀ ਆਪਣੇ ਡਕੌਂਦਾ ਗਰੁੱਪ ਵੱਲੋਂ ਪੂਰੇ ਮੰਗ ਪੱਤਰ ਦੇਣ ਆਇਆ। ਜੋੜੇ ਮਾਜਰਾ ਜੀ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ। ਉਹਨਾਂ ਨੇ ਮੰਗ ਪੱਤਰ ਲੈ ਕੇ ਸਾਨੂੰ ਯਕੀਨ ਦਿਵਾਇਆ ਕਿ ਅਸੀਂ ਗਾਹਾਂ ਤੁਹਾਡਾ ਪਹੁੰਚਦਾ ਕਰਾਂਗੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ।
ਪੱਤਰ ਜਿਹੜਾ ਦਿੱਤਾ ਹੈਗਾ ਉਹ ਆਪਣੇ ਕਿਸਾਨੀ ਮਸਲਿਆਂ ਤੇ ਤੇ ਪਾਣੀ ਦੇ ਮੁੱਦਿਆਂ ਤੇ ਤੇ ਇਹਨਾਂ ਦੇ ਪੀਏ ਡੀਏਪੀ ਤੇ ਇਹਨਾਂ ਤੇ ਆਪਾਂ ਨੇ ਇਹਨਾਂ ਨੂੰ ਮੰਗ ਪੱਤਰ ਦਿੱਤਾ ਹੈਗਾ। ਨਕਲੀ ਦੁੱਧ ਵੀ ਬਣ ਰਿਹਾ ਹੈਗਾ, ਹਰੇਕ ਚੀਜ਼ ਨਕਲੀ ਬਣ ਰਹੀ ਹੈ। ਸੈਂਟਰ ਸਰਕਾਰ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਰੱਖ ਰਹੀ ਹੈ, ਉਹਦਾ ਪੰਜਾਬ ਨਾਲ ਕੋਈ ਉਹ ਨਹੀਂ ਹੈ। ਪੰਜਾਬ ਨੂੰ ਉਹ ਦੱਬਣਾ ਚਾਹੁੰਦੀ ਹੈ, ਕਿਸਾਨ, ਪੰਜਾਬ ਦੇ ਕਿਸਾਨਾਂ ਨੂੰ। ਤੇ ਪਾਣੀ ਨੇ ਸਾਡੇ ਥੱਲੇ ਜਾ ਰਹੇ ਨੇ ਤੇ ਸਾਨੂੰ ਆਪਣੇ ਫਸਲਾਂ ਦੇ ਰੇਟ ਨਹੀਂ ਮਿਲਦੇ। ਅਸੀਂ ਸਾਡੀ ਇਹੀ ਮੰਗ ਪੱਤਰ ਦਿੱਤੇ ਨੇ ਵੀ ਸਾਨੂੰ ਇਹ ਸਾਡੇ ਹੱਕ ਮਿਲਣੇ ਚਾਹੀਦੇ ਨੇ।